ਸੁਸ਼ੀਲ, ਕੀ ਬਣਿਆ ਫਿਰਦਾ ਯਾਰ?
ਹਾਂਜੀ। ਉੱਥੇ ਮੈਂ
ਹਾਲ ਤਾਂ ਦੇਖ ਕੀ ਹੋ ਗਿਆ ਤੇਰਾ। ਆਪਣੀ ਮਾਂ ਨੂੰ ਵੀ ਧੱਕਾ ਦੇਤਾ ਕਿ ਉਹ ਵੀ ਵਿਚਾਰੀ ਇਸ ਦੁਨੀਆ ਤੋਂ ਤੁਰ ਗਈ। ਪਿਓ ਦੇ ਵੀ ਦੰਦ ਕੱਢਤੇ, ਮਾਰਦਾ ਕੁੱਟਦਾ ਸੀ। 18, 19, 20, 21, 22, 4 ਸਾਲ ਸਾਡੇ ਕੋਲ ਰਿਹਾ ਵੀਰਾ, ਬਿਲਕੁਲ ਠੀਕ ਹੋ ਗਿਆ ਸੀ। ਬਸ ਘਰੇ ਜਾ ਕੇ ਫੇਰ ਉਹੀ ਕੁਛ ਸ਼ੁਰੂ ਕਰਤਾ ਕੰਮ।
ਕੌਣ
ਮਾਰੀ ਉਹਨਾਂ ਨੇ ਭੇਜਿਆ ਸਾਨੂੰ ਸੈਂਟਰ ਚੋਂ।
ਐਵੇਂ ਕੋਈ ਨਹੀਂ ਭੇਜਿਆ ਹੋਇਆ, ਮੈਨੂੰ ਤਾਂ ਪਤਾ ਨਹੀਂ।
ਚੱਲ ਫਿਰ ਉੱਠ।
ਆਪ ਹੀ ਆ ਜਾਂਦੇ ਆ ਉਹ, ਆਪ ਹੀ ਆ ਜਾਣਗੇ।
ਅਸੀਂ ਸਾਨੂੰ
ਕੀ ਹੋ ਗਿਆ?
ਕੁਛ ਨਹੀਂ ਹੋਇਆ।
ਐ ਨਹੀਂ ਆਪਾਂ।
ਬਿਲਕੁਲ ਹੱਡੀਆਂ ਦਾ ਪਿੰਜਰ ਸਾਡੇ ਕੋਲ ਦੁਬਾਰਾ ਪਹੁੰਚਦਾ ਹੋਇਆ, ਜਿੱਥੇ ਡਾਕਟਰਾਂ ਨੇ ਵੀ ਜਵਾਬ ਦੇਤਾ।
ਖੜਾ ਉੱਠ ਕੇ।
ਅੱਛਾ ਭਾਈ,
ਫਿਰ ਮੈਂ ਬਾਹਰੋਂ ਬੰਦਿਆਂ ਨੂੰ ਹਾਕ ਮਾਰ ਲੈਣੇ, ਰੱਸਿਆਂ ਨਾਲ ਬੰਨਣਗੇ।
ਮੈਂ ਨਹੀਂ
ਹੈਂ?
ਹੈ।
ਰੱਸਿਆਂ ਨਾਲ ਬੰਨ ਕੇ ਲੈ ਕੇ ਜਾਣਗੇ।
ਚੱਲ ਯਾਰ ਯਾਰ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। 5/4/18 ਨੂੰ ਸੁਸ਼ੀਲ ਕੁਮਾਰ ਵਰਮਾ ਨੂੰ ਅਸੀਂ ਅਹਿਮਦਗੜ੍ਹ ਮੰਡੀ ਤੋਂ ਲੈ ਕੇ ਆਏ, ਛੰਨਾ ਗੇਟ ਤੋਂ, ਮਲੇਰਕੋਟਲਾ ਰੋਡ ਤੋਂ। ਉਸ ਟਾਈਮ ਵੀਰੇ ਦੀ ਹਾਲਤ ਇੰਨੀ ਮਾੜੀ ਸੀ ਵੀ 10-12 ਸਾਲਾਂ ਤੋਂ ਕਮਰੇ 'ਚ ਹੀ ਬੈਠਾ ਸੀ। ਬਾਪੂ ਦੇ ਦੰਦ ਕੱਢਤੇ ਸੀ ਕੁੱਟ ਕੇ, ਮਾਂ ਇਸ ਦੁਨੀਆ ਤੋਂ ਜਾ ਚੁੱਕੀ ਸੀ ਤੇ ਬਾਪ ਨੇ ਸਾਰੀ ਉਮਰ ਲੀਡਰਾਂ ਦੀਆਂ ਚਾਹ ਪਾਣੀ ਦੀਆਂ ਰੋਟੀਆਂ ਦੀਆਂ ਸੇਵਾਵਾਂ ਕਰੀਆਂ ਨੇ। ਬਾਪੂ ਲੁਧਿਆਣੇ ਸਰਕਟ ਹਾਊਸ ਦੇ ਵਿੱਚ ਜੌਬ ਕਰਦੇ ਸੀਗੇ, ਜਿੱਥੇ ਬਾਪੂ ਨੇ ਮੁੱਖ ਮੰਤਰੀਆਂ ਦੀਆਂ, ਮੰਤਰੀਆਂ ਦੀਆਂ ਜੂਠੀਆਂ ਕੱਪੀਆਂ ਮਾਂਜੀਆਂ ਸਾਰੀ ਉਮਰ। ਬਥੇਰੀਆਂ ਮਿੰਨਤਾਂ ਕੀਤੀਆਂ ਵੀ ਮੇਰਾ ਪੁੱਤ ਘਰੇ 11-12 ਸਾਲ ਤੋਂ ਅੰਦਰ ਪਿਆ ਜੀ, ਕੋਈ ਮਦਦ ਕਰੋ, ਕਿਸੇ ਨੇ ਨਹੀਂ ਕੀਤੀ। ਪਰ ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, 2018 ਦੇ ਵਿੱਚ ਸਾਡੀ ਡਿਊਟੀ ਲਾ ਕੇ ਉੱਥੋਂ ਭੇਜਿਆ। ਉੱਥੋਂ ਹੀ ਵੀਰ ਨੂੰ ਮੁਸ਼ਤਾਕ ਬੂਟਾਂ ਵਾਲਿਆਂ ਦੇ ਸਾਹਮਣੇ ਦਾ ਘਰ ਆ, ਉੱਥੋਂ ਲੈ ਕੇ ਆਏ ਬੜੀ ਮੁਸ਼ਕਲ ਨਾਲ। ਡਰਦਾ ਇਹਦੇ ਨੇੜੇ ਨਹੀਂ ਸੀ ਜਾਂਦਾ ਕੋਈ ਵੀ। ਤੀਜੀ ਮੰਜ਼ਲ ਤੋਂ ਉੱਪਰੋਂ ਲਾਹ ਕੇ ਲੈ ਕੇ ਆਏ ਸੀ ਵੀਰੇ ਨੂੰ। ਫਿਰ ਇਹ ਵੀਰਾ ਸਾਡੇ ਕੋਲੇ ਆਇਆ, ਠੀਕ ਹੋ ਗਿਆ, ਸਾਡੇ ਨਾਲ ਵੀ ਸੇਵਾ ਕਰਾਉਣ ਲੱਗ ਗਿਆ, ਬਿਲਕੁਲ ਭਲਾ ਚੰਗਾ ਹੋ ਗਿਆ ਸਾਡੇ ਕੋਲੇ। ਤੇ 2022 ਦੇ ਵਿੱਚ ਇਹਦੇ ਫਾਦਰ ਸਾਹਿਬ ਨੇ ਦੇਖਿਆ, ਜਦੋਂ ਦੋ ਚਾਰ ਵਾਰੀ ਮਿਲਣ ਆਏ, ਵੀ ਇਹ ਤਾਂ ਹੁਣ ਜਮਾ ਠੀਕ ਆ, ਵੀ ਇੱਥੇ ਕੰਮ ਕਰਾਉਂਦਾ, ਤੇ ਕਹਿੰਦੇ ਜੀ ਮੈਂ ਲੈ ਕੇ ਜਾਣਾ। ਹੁਣ ਸਾਨੂੰ ਪਤਾ ਸੀਗਾ ਵੀ ਵਿੱਚੋਂ ਜੇ ਇਹਦੀ ਕੇਅਰ ਨਾ ਹੋਈ ਪ੍ਰੋਪਰ, ਦਵਾਈ ਛੱਡ ਗਿਆ, ਹਜੇ ਕੋਰਸ ਪੂਰਾ ਨਹੀਂ ਹੋਇਆ ਦਵਾਈ ਦਾ, ਡਾਕਟਰ ਕਹਿੰਦੇ ਸੀ ਇਹ ਦਵਾਈ ਹੋਰ ਚੱਲਣੀ ਆ, ਵੀ ਇਹਨੇ ਫੇਰ ਉਵੇਂ ਹੋ ਜਾਣਾ ਜਾ ਕੇ। ਪਰ ਬਾਪੂ ਜੀ ਉਹਨਾਂ ਨੇ ਜਿੱਦ ਕੀਤੀ ਵੀ ਨਹੀਂ, ਅਸੀਂ ਲੈ ਕੇ ਜਾਣਾ ਵਾ। ਹੁਣ ਇਹਨਾਂ ਦਾ ਪੁੱਤ ਸੀ, ਅਸੀਂ ਧੱਕੇ ਨਾਲ ਤਾਂ ਰੱਖ ਨਹੀਂ ਸਕਦੇ ਸੀ, ਤੇ ਅਸੀਂ ਨਾਲ ਭੇਜਤਾ। ਮਹੀਨਾ 2 ਮਹੀਨੇ ਦਵਾਈ ਲੈਣ ਆਏ, ਮੁੜ ਕੇ ਦਵਾਈ ਲੈਣੋਂ ਵੀ ਹਟ ਗਏ। ਅਸੀਂ ਫੋਨ ਵੀ ਕਰਦੇ ਰਹੇ ਵੀ ਦਵਾਈ ਤਾਂ ਲੈ ਕੇ ਜਾਓ, ਦਵਾਈ ਨਾ ਬੰਦ ਕਰੋ ਤੁਸੀਂ। ਬੰਦਾ ਵੀ ਭੇਜਿਆ, ਪਰ ਫਿਰ ਇੱਕ ਅੱਧੀ ਵਾਰੀ ਆਏ ਦਵਾਈ ਲੈਣ, ਕਹਿੰਦੇ ਜੀ ਠੀਕ ਆ, ਹੁਣ ਜਮਾ ਕੰਮ ਕਰਦਾ ਵਾ। ਉਦੋਂ ਕੰਮ ਕਰਨ ਲੱਗ ਗਏ ਸੀ ਜਾ ਕੇ।
ਨਹੀਂ, ਕੰਮ ਤਾਂ ਕੀਤਾ ਹੀ ਨਹੀਂ।
ਜਦੋਂ ਤੁਸੀਂ ਮੈਨੂੰ ਮਿਲੇ ਸੀ, ਤੁਸੀਂ ਮੈਨੂੰ ਕਿਹਾ ਸੀਗਾ ਵੀ ਹੁਣ ਠੀਕ ਆ, ਕੰਮ ਕਰਦਾ।
ਹਾਂ, ਨਹੀਂ, ਉਹ ਜਦ ਠੀਕ ਸੀ, ਕੰਮ ਤਾਂ ਨਹੀਂ ਲੱਗਿਆ ਸੀ।
ਤੇ 2022 ਚ ਬਾਪੂ ਇਹਨੂੰ ਭਲੇ ਚੰਗੇ ਨੂੰ ਸਾਡੇ ਕੋਲ ਲੈ ਕੇ ਗਿਆ ਸੀ। ਉਦੋਂ ਕਰੀਬ ਇਹਦਾ 90-95 ਕਿਲੋ ਭਾਰ ਸੀ ਤੇ ਹੁਣ 30-35 ਕਿਲੋ ਭਾਰ, ਹੱਡੀਆਂ ਦਾ ਪਿੰਜਰ ਸੁੱਕ ਕੇ ਬਣਿਆ ਪਿਆ। ਸੁਨੀਲ ਵਰਮਾ ਐਂਬੂਲੈਂਸ 'ਚ ਪਹੁੰਚਿਆ ਅੱਜ ਸਾਡੇ ਕੋਲੇ ਦੁਬਾਰਾ। ਤੇ ਇਹ ਸਾਡੀ ਇੱਕ ਬੇਨਤੀ ਆ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਵੀ ਜਦੋਂ ਤੁਹਾਡਾ ਧੀ ਪੁੱਤ ਬਹੁਤ ਪ੍ਰੋਬਲਮ ਚ ਆਉਂਦਾ ਹਨਾ, ਉਦੋਂ ਸਾਨੂੰ ਮਹਾਰਾਜ ਸੇਵਾ ਬਖਸ਼ਦੇ, ਅਸੀਂ ਲਿਆਏ ਆਉਂਦੇ ਆ। ਪਰ ਜਦੋਂ ਸਾਡੇ ਕੋਲੋਂ ਲੈ ਕੇ ਜਾਂਦੇ ਹੋ, ਜਾਂ ਤਾਂ ਉਹਦੀ ਪ੍ਰੋਪਰ ਕੇਅਰ, ਉਹਦੀ ਦਵਾਈ ਨਾ ਬੰਦ ਕਰੋ। ਦੇਖੋ ਹੁਣ ਕਿੰਨੀ ਮਾੜੀ ਹਾਲਤ ਹੋ ਗਈ, ਕੱਲੀ ਮੈਗੀ ਹੀ ਖਾਂਦਾ ਕਹਿੰਦੇ। ਹੁਣ ਤਾਂ 3-4 ਮਹੀਨਿਆਂ ਤੋਂ ਕਹਿੰਦੇ ਪਾਣੀ ਤੇ ਹੀ ਆ ਚੱਲਦਾ ਕੰਮ, ਜਾਂ ਮਾੜੀ ਜੀ ਮੈਗੀ ਖਾਂਦਾ। ਬਜ਼ੁਰਗ ਬਾਪੂ ਆ ਘਰੇ ਤੇ ਜਾਂ ਇਹਨਾਂ ਦਾ ਭਰਾ ਵਾ ਆਹ, ਇਹ ਵੀ ਵਿਚਾਰਾ ਆਪਦੇ ਜੋਗਾ ਹੀ ਆ ਜਿੰਨੀ ਕੁ।
3000 ਰੁਪਇਆ ਮੈਂ ਲੈਂਦਾ ਬਾਈ, ਜੋਬ ਕਰਦਾ।
3000 ਰੁਪਏ ਮਹੀਨੇ ਦਾ।
ਹਾਂਜੀ, ਕੰਮ ਕਰਦਾ।
ਤੈਨੂੰ ਮੈਂ ਕਿਹਾ ਸੀ ਵੀਰੇ ਤੈਨੂੰ ਜੌਬ ਦੇ ਦਿੰਦੇ ਇੱਥੇ, ਤੈਨੂੰ ਕਿਹਾ ਸੀ ਨਾ ਵੀ ਤੂੰ ਸਾਡੇ ਕੋਲ ਆਇਆ, ਤੈਨੂੰ ਅਸੀਂ 7-8 ਹਜ਼ਾਰ ਦੇ ਦਾਂਗੇ, ਤੂੰ ਮੰਨਿਆ ਹੀ ਨਹੀਂ। ਵਰਮਾ ਸਾਹਿਬ, ਪੈਪ ਪੱਟੀ ਗਈ, ਬਾਥਰੂਮ ਵਾਲੀ ਪੈਪ ਪੱਟਤੀ
ਇੱਧਰ ਫੜ ਲਓ, ਇੱਧਰ ਇੱਧਰ।
ਯਾਰ, ਐਂ ਖਿੱਚਤੀ। ਸੁਸ਼ੀਲ, ਕੀ ਬਣਿਆ ਫਿਰਦਾ ਯਾਰ?
ਹਾਂਜੀ। ਕੁਛ ਨਹੀਂ।
ਹਾਲ ਤਾਂ ਦੇਖ ਕੀ ਹੋ ਗਿਆ ਤੇਰਾ।
ਮੈਂ ਹੀ ਘਰੇ ਇਕੱਲਾ ਸੀਗਾ।
ਬੈੱਡ
ਚੰਗਾ ਭਲਾ ਗਿਆ ਤੂੰ ਸਾਡੇ ਕੋਲੋਂ ਯਾਰ, ਤੈਨੂੰ ਕਹੀ ਨਾ ਜਾ ਹਜੇ, ਨਾ ਜਾ,
ਹਾਂਜੀ।
ਕਿਹਾ ਸੀ ਕਿ ਨਹੀਂ?
ਹਾਂਜੀ।
ਕੀ ਹਾਲ ਕਰਕੇ ਆ ਗਿਆ ਆਪਦਾ, ਕਿੰਨਾ ਗੰਦਾ ਕੰਬਲ ਲਿਆ ਹੋਇਆ ਤੇਰੇ ਉੱਤੇ।
ਘਰੋਂ ਲਿਆ ਹੀ ਐਵੇਂ ਆ।
ਤੂੰ ਘਰੇ ਜਾ ਕੇ ਕੰਮ ਕਾਹਤੋਂ ਨਹੀਂ ਕਰਨ ਲੱਗਿਆ? ਮੈਂ ਤੈਨੂੰ ਕਿਹਾ ਸੀ ਕੰਮ ਕਿ ਤੂੰ ਕਿਹਾ ਸੀ ਮੈਂ ਕੰਮ ਤੇ ਲੱਗੂਗਾ ਜਾ ਕੇ, ਲੱਗਿਆ ਕਾਹਤੋਂ ਨਹੀਂ ਜਾ ਕੇ ਕੰਮ ਕਰਨ? ਮੈਂ ਤੈਨੂੰ ਕਿਹਾ ਇੱਥੇ ਕਰੀ ਚੱਲ ਕੰਮ ਸਾਡੇ ਕੋਲੇ।
ਕਿੱਥੇ?
ਹੈਂ, ਡਾਕਟਰਾਂ ਨੇ ਜਵਾਬ ਦੇਤਾ ਹੁਣ?
ਹਾਂਜੀ, ਡਾਕਟਰ ਨੇ ਜਵਾਬ ਦਿੱਤਾ।
ਕੀ ਕਹਿੰਦੇ ਡਾਕਟਰ?
ਦੱਸੋ ਜੀ।
ਆਓ, ਕਿੱਥੇ ਆ ਜੀ?
ਕਿੱਥੇ ਗਿਆ ਤਾਂ ਬਾਈ?
ਡਾਕਟਰ ਨੂੰ ਬੁਲਾਓ ਅੰਦਰੋਂ। ਉਹ ਕੱਕ ਬਿੱਲੇ, ਡਾਕਟਰ ਬੁਲਾ ਅੰਦਰ, ਸਟਾਫ ਬੁਲਾਉਣ ਵਾਲੇ। ਤੂੰ ਵੀ ਆ ਫਟਾਫਟ ਇੱਧਰ। ਬਿਲਕੁਲ ਹੱਡੀਆਂ ਦਾ ਪਿੰਜਰ ਸਾਡੇ ਕੋਲੇ ਦੁਬਾਰਾ ਪਹੁੰਚਦਾ ਹੋਇਆ, ਜਿੱਥੇ ਡਾਕਟਰਾਂ ਨੇ ਵੀ ਜਵਾਬ ਦੇਤਾ, ਲੀਵਰ ਤੇ ਕਿਡਨੀਆਂ ਬਿਲਕੁਲ ਡੈਮੇਜ ਹੋ ਗਈਆਂ। ਪੱਖੇ ਥੱਲੇ ਨੂੰ ਕਰ ਲਓ। ਹਾਂ ਹਾਂ, ਵਰਮਾ ਜੀ, ਕੀ ਹਾਲ ਕਰੀ ਫਿਰਦੇ ਹੋ ਇਹ?
ਕੁਛ ਨਹੀਂ।
ਡਰਕੀ ਸੁਸ਼ੀਲ
ਹਾਂਜੀ।
ਹੈ।
ਕੀ ਹੈ ਭਾਈ, ਗੱਲ ਸੁਣ ਲਓ।
ਹੂੰ।
ਸਾਡੇ ਘਰ ਦੇ ਜੇ ਤੁਹਾਨੂੰ ਕਮੀਆਂ ਸੁਣਾਈਏ ਸਾਰੀਆਂ।
ਹੂੰ।
ਸਾਡੇ ਘਰ ਦਾ ਡੈਡੀ ਬੀੜੀਆਂ ਇੱਥੇ ਫੜੀਆਂ ਗਈਆਂ, ਤੁਹਾਨੂੰ ਪਤਾ ਹੀ ਹੋਣਾ।
ਹੈਂ?
ਬਾਪੂ ਇਹ ਕਹਿੰਦਾ ਬੀੜੀਆਂ ਮੇਰਾ ਪਿਓ ਹੀ ਪੀਂਦਾ, ਮੈਂ ਕੀ ਕਰਾਂ?
ਹੈਂ?
ਚਾਰ ਪੰਜ ਬੀੜੀਆਂ ਦੇ ਥੱਲੇ ਕੱਢੀਆਂ ਨੇ ਮੈਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਸੁਨੀਲ ਵਰਮਾ, ਤੁਸੀਂ ਵੀਰ ਦੀ ਵੀਡੀਓ ਦੇਖ ਰਹੇ ਹੋ। ਇਹ ਅੱਜ ਤੋਂ 8 ਸਾਲ 7 ਸਾਲ ਪੁਰਾਣੀ ਵੀਡੀਓ ਆ। ਉਸ ਟਾਈਮ ਇਹ ਵੀਰ 11 ਸਾਲ ਹੋ ਗਏ ਸੀ ਇਹਨੂੰ ਕਮਰੇ 'ਚ ਬੈਠੇ ਨੂੰ, ਅੰਦਰ ਨੰਗਾ ਹੀ ਬੈਠਾ ਸੀ, ਇੱਕ ਕੱਛਾ ਪਾਇਆ ਸੀ ਇਹਦੇ, ਉਹ ਵੀ 10-11 ਸਾਲ ਦਾ ਉਵੇਂ ਹੀ ਪਾਇਆ ਹੋਇਆ ਸੀ, ਕੱਛਾ ਫਟਿਆ ਪਿਆ ਸੀ ਜਮ। ਉੱਪਰ ਤੀਜੀ ਮੰਜ਼ਿਲ ਤੇ ਰਹਿੰਦਾ ਸੀ, ਰਾਤ ਨੂੰ ਥੱਲੇ ਉਤਰਦਾ ਸੀ, ਰਸੋਈ ਚੋਂ ਖਾਣ ਨੂੰ ਸਮਾਨ ਚੱਕ ਕੇ ਫੇਰ ਉੱਪਰ ਚਲੇ ਜਾਂਦਾ ਸੀ। ਤੇ ਕਮਰੇ ਦੇ ਵਿੱਚ ਬੀੜੀਆਂ ਦੇ ਢੇਰ ਲੱਗੇ ਪਏ ਸੀ, ਬੀੜੀਆਂ ਪੀ ਪੀ ਕੇ ਉੱਥੇ ਹੀ ਬਸ। ਇਹਦਾ ਬਾਪੂ ਵੀ ਬੀੜੀਆਂ ਪੀਂਦਾ ਸੀ, ਇਹਨੂੰ ਵੀ ਲਿਆ ਲਿਆ ਦੇਈ ਜਾਂਦਾ ਸੀ। ਮੈਂਟਲੀ ਅਪਸੈਟ ਸੀ, ਗਰਮੀਆਂ ਸਰਦੀਆਂ ਨੰਗਾ ਹੀ ਰਹਿੰਦਾ ਸੀ ਇਹ। ਮੁਸ਼ਤਾਕ ਬੂਟਾਂ ਵਾਲੇ ਦੇ ਸਾਹਮਣੇ ਇਹਦਾ ਘਰ ਆ। ਇਹਦਾ ਡੈਡੀ ਕਮਲੇਸ਼ ਵਰਮਾ ਲੁਧਿਆਣੇ ਸਰਕਟ ਹਾਊਸ 'ਚ ਜੌਬ ਕਰਦਾ ਸੀ, ਚਾਹ ਪਾਣੀ ਪਿਆਉਣ ਦੀ, ਪੀਣ ਦੀ। ਅਹਿਮਦਗੜ੍ਹ ਮੰਡੀ ਦਾ ਰਹਿਣ ਵਾਲਾ ਇਹ ਨੌਜਵਾਨ ਸੀਡੀਆਂ ਦਾ ਕੰਮ ਕਰਦਾ ਸੀ, VCR CD player ਦਾ ਕਿਰਾਏ ਤੇ ਲਾਉਂਦਾ ਸੀ, ਵਧੀਆ ਕੰਮ ਸੀ। ਬਸ ਭੰਗ ਪੀਣ ਲੱਗ ਗਿਆ, ਭੰਗ ਨੇ ਅਪਸੈਟ ਕਰਤਾ, ਐਸਾ ਅਪਸੈਟ ਹੋ ਗਿਆ ਭੰਗ ਨਾਲ ਆਪਣੀ ਮਾਂ ਨੂੰ ਵੀ ਧੱਕਾ ਦੇਤਾ ਕਿ ਉਹ ਵੀ ਵਿਚਾਰੀ ਇਸ ਦੁਨੀਆ ਤੋਂ ਤੁਰ ਗਈ। ਪਿਓ ਦੇ ਵੀ ਦੰਦ ਕੱਢਤੇ, ਮਾਰਦਾ ਕੁੱਟਦਾ ਸੀ। ਆ ਭਰਾ ਸੀ ਛੋਟਾ ਵਿਚਾਰਾ, ਇਹ ਵੀ ਡਰਦਾ ਰਹੇ, ਨੇੜੇ ਨਹੀਂ ਸੀ ਜਾਂਦਾ। 11 ਸਾਲਾਂ ਤੋਂ ਅੰਦਰ ਬੈਠਾ ਸੀ ਤੇ ਜਦੋਂ ਸਾਨੂੰ ਪਤਾ ਲੱਗਿਆ ਉੱਥੋਂ ਲੈ ਕੇ ਆਏ ਸੀ ਵੀਰ ਨੂੰ। ਉਸ ਤੋਂ ਬਾਅਦ 2022 ਤੱਕ ਇਹ ਵੀਰਾ ਸਾਡੇ ਕੋਲ ਰਿਹਾ। 18 ਦੇ ਵਿੱਚ ਲੈ ਕੇ ਆਏ ਸੀਗੇ, 18, 19, 20, 21, 22, 4 ਸਾਲ ਸਾਡੇ ਕੋਲ ਰਿਹਾ ਵੀਰਾ, ਬਿਲਕੁਲ ਠੀਕ ਹੋ ਗਿਆ ਸੀ। ਪਰ ਹਜੇ ਕਾਰਨ ਕੀ ਸੀ, ਜਿਹੜੀ ਇਹਦੀ ਐਡਿਕਸ਼ਨ ਸੀਗੀ ਉਹਨੂੰ ਕੰਟਰੋਲ ਕਰਨ ਲਈ ਇਹਦੇ ਫਾਦਰ ਸਾਹਿਬ ਨੂੰ ਅਸੀਂ ਕਿਹਾ ਸੀਗਾ ਵੀ ਜੇ ਤੁਸੀਂ ਲੈ ਕੇ ਜਾਣਾ ਵਾ, ਉਹ ਪਹਿਲਾਂ ਤਾਂ ਅਸੀਂ ਰੋਕਦੇ ਸੀ ਵੀ ਨਾ ਲੈ ਕੇ ਜਾਓ ਹਜੇ ਇਹਨੂੰ, ਪਰ ਜੇ ਤੁਸੀਂ ਲੈ ਕੇ ਜਾਣਾ ਤਾਂ ਇਹਦਾ ਧਿਆਨ ਰੱਖਣਾ ਵੀ ਉਹ ਦੁਬਾਰਾ ਨਾ ਸ਼ੁਰੂ ਹੋ ਜਾਵੇ ਐਡਿਕਸ਼ਨ। ਬਸ ਫਾਦਰ ਸਾਹਿਬ ਘਰੇ ਲੈ ਗਏ, ਉਹਨਾਂ ਨੂੰ ਐ ਸੀ ਵੀ ਹੁਣ ਕੰਮ ਕਰਦਾ, ਘਰੇ ਕੰਮ ਕਰੂਗਾ ਕੋਈ, ਉਹ ਰਿਟਾਇਰ ਹੋ ਗਏ ਸੀ ਆਪ।
ਘਰੇ ਜਾ ਕੇ ਫੇਰ ਉਹੀ ਕੰਮ, ਬੀੜੀਆਂ ਪੀਣ ਲੱਗ ਗਿਆ। ਉਹੀ ਪਹਿਲਾਂ 2 ਕੁ ਮਹੀਨੇ ਠੀਕ ਰਿਹਾ, ਫਿਰ ਨਸ਼ਾ ਕਰਨ ਲੱਗ ਗਿਆ। ਹੁਣ 2022 ਤੋਂ 2024 ਚੱਲਦਾ, 2 ਸਾਲਾਂ 'ਚ ਆਹ ਹਾਲਾਤ ਹੋ ਗਏ ਸੁਨੀਲ ਵਰਮਾ ਦੇ। ਜਿਹੜੀ ਵੀਡੀਓ ਦੇਖ ਰਹੇ ਹੋ, ਇਸ ਹਾਲਤ 'ਚ ਇਹਨੂੰ ਲੈ ਕੇ ਆਏ ਆ ਸਵੇਰੇ, ਤੇ ਇਹਦੇ ਘਰ ਦੇ ਵਿੱਚ ਤੁਸੀਂ ਦੇਖੋ ਕੀ ਹਾਲਾਤ ਆ। ਜਦੋਂ ਇਹ ਗਿਆ ਸੀ, ਇਹਦਾ ਵਜਨ 90-95 ਕਿਲੋ ਸੀਗਾ, ਤੇ ਹੁਣ ਜਦੋਂ ਲੈ ਕੇ ਆਏ ਆ, ਵਜਨ 35-36 ਕਿਲੋ ਰਹਿ ਗਿਆ। ਨਾ ਤਾਂ ਬੀਪੀ ਪ੍ਰੋਪਰ, ਨਾ ਸ਼ੂਗਰ ਆ। ਕੀ ਹੋ ਰਿਹਾ ਸਰ?
पोटेशियम लेवल भी, किडनी के पोटेशियम लेवल भी डाउन है।
ਹਾਂਜੀ, ਕਿਡਨੀ ਦੇ ਲੈਵਲ ਵੀ ਠੀਕ ਨਹੀਂ, ਔਰ ਲੀਵਰ ਸਰ
लीवर तो अल्ट्रासाउंड कराएंगे कल।
ਕੱਲ ਕਰਨੀ ਹੈ। ਕਿਡਨੀ ਵੀ ਠੀਕ ਨਹੀਂ ਹੈਗੀ, ਬੀਪੀ ਵੀ ਠੀਕ ਨਹੀਂ, ਹਾਰਟ ਵੀ ਨਹੀਂ ਠੀਕ ਕੰਮ ਕਰ ਰਿਹਾ, ਸਰੀਰ ਦੇ ਵਿੱਚ ਵੀ ਜਾਨ ਨਹੀਂ ਬਚੀ। ਖੂਨ ਕਿੰਨਾ ਸੀ ਸਰ? HB 4 gram ਖੂਨ ਸੀ ਸਾਰਾ ਹੀ।
6 4 pound, 4 pound. प्लेटलेट भी कट है।
ਪਲੇਟਲੈਟ ਵੀ ਬਹੁਤ ਜ਼ਿਆਦਾ ਘੱਟ ਆ। ਹੁਣ ਖੂਨ ਦੀਆਂ ਬੋਤਲਾਂ ਚੜ੍ਹ ਰਹੀਆਂ, ਇੱਕ ਚੜ੍ਹ ਗਈ ਸਵੇਰ ਦੀ।
30,000। प्लेटलेट भी चढ़ गई।
ਪਲੇਟਲੈਟ ਵੀ ਚੜਾਏ ਆ, ਪਲੇਟਲੈਟ ਵੀ ਚੜਾਉਣੇ ਪੈ ਰਹੇ। ਪਲੇਟਲੈਟ ਕਿੰਨੇ ਸੀ ਸਰ?
सर, 38,000।
38,000 ਸੀ ਸਿਰਫ, 38,000 ਪਲੇਟਲੈਟ ਸੀ ਸਾਰੇ। ਜਿਹੜਾ ਬਲੀਡਿੰਗ ਹੋਣ ਦਾ 100% ਖਤਰਾ ਵੱਧ ਜਾਂਦਾ ਜੇ ਕਿਤੇ ਹੋਰ 10-15 ਹਜ਼ਾਰ ਘੱਟ ਜਾਂਦੇ ਨੇ। ਤਾਂ ਅਰਦਾਸ ਕਰਿਓ ਸੁਸ਼ੀਲ ਵਰਮਾ ਠੀਕ ਹੋ ਜਾਵੇ ਤੇ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਪਤਾ ਨਹੀਂ ਕਰਮਾਂ ਦੀ ਕੋਈ ਇਹ ਤਕਲੀਫ ਆ ਜਿਹੜੀ 4 ਸਾਲ ਸਾਡੇ ਕੋਲ ਰਹਿ ਕੇ ਬਿਲਕੁਲ ਠੀਕ ਰਿਹਾ ਵੀਰਾ, ਸੇਵਾ ਕਰਾਉਂਦਾ ਸੀ, ਪ੍ਰਸ਼ਾਦਾ ਪਾਣੀ ਵਰਤਾਉਂਦਾ ਸੀ, ਸਭ ਕੁਝ ਸਹੀ ਸੀ। ਬਸ ਘਰੇ ਜਾ ਕੇ ਫਿਰ ਉਹੀ ਕੁਛ ਸ਼ੁਰੂ ਕਰਤਾ ਕੰਮ। ਬੜੀ ਵਾਰ ਫੋਨ ਵੀ ਕੀਤਾ ਫਾਦਰ ਸਾਹਿਬ ਨੂੰ, ਇਹਨੂੰ ਕਿਹਾ ਵੀ ਤੂੰ ਲਿਆਇਆ ਕਰ ਸਾਡੇ ਕੋਲ, ਦਵਾਈ ਨਾ ਇਹਦੀ ਬੰਦ ਕਰ, ਦਵਾਈ ਚੱਲੀ ਜਾਣ ਦੇ। ਉਹਨਾਂ ਨੇ ਵੀ ਇਗਨੋਰ ਕਰਤਾ। ਇਹ ਕੰਮ ਤੇ ਜਾਂਦਾ ਸੀ, 3000 ਰੁਪਈਆ ਮਹੀਨੇ ਤੇ ਜੌਬ ਕਰਦਾ ਬੰਦਾ। ਦੇਖੋ ਲੋਕ ਵੀ ਕਿੱਡਾ ਫਾਇਦਾ ਚੱਕਦੇ ਆ। ਅੱਜ 3000 ਤੇ ਬੰਦਾ ਕਿੱਥੇ ਮਿਲਦਾ? 3000 ਰੁਪਏ ਮਹੀਨੇ ਦੀ ਪੇ ਹੈ ਇਹਦੀ ਬੰਦੇ ਦੀ। ਘਰੇ ਤਿੰਨੇ ਹੀ ਜਾਣੇ ਨੇ, ਪਿਓ ਆ ਤੇ ਦੋਨੋਂ ਭਰਾ ਨੇ। ਰੋਟੀਆਂ ਵੀ ਆਪ ਹੀ ਲਾਉਣੀਆਂ, ਸਫਾਈਆਂ ਵੀ ਆਪ ਹੀ ਕਰਨੀਆਂ। ਫਿਰ ਘਰ ਦੇ ਹਾਲਾਤ ਕਿੱਦਾਂ ਦੇ ਬਣੇ ਪਏ ਸੀ। ਚਲੋ ਮਹਾਰਾਜ ਮਿਹਰ ਕਰਨ। ਸਾਨੂੰ ਦੇਖ ਕੇ ਬੜਾ ਦੁੱਖ ਹੋਇਆ ਇਸ ਵੀਰ ਦੀ ਇਹ ਹਾਲਤ। ਅਰਦਾਸ ਕਰਿਓ ਤਕੜਾ ਹੋ ਜਾਵੇ, ਇਹ ਤੰਦਰੁਸਤ ਹੋ ਜਾਵੇ। Waheguru ji ਕਾ ਖਾਲਸਾ।